ਤੇ ਬਾਈ ਨਾਲ ਦਾ ਹਾਂ ਮੁੰਡਾ ਹਰੀ ਪੱਗ ਬੰਨ ਗਿਆ ਬਾਈ ਸਪੈਸ਼ਲ।
ਪੱਗ ਵੀ ਹਰੀ ਬੰਨ ਗਿਆ ਟਰੈਕਟਰ ਨਾਲ ਦੀ।
ਲੈ ਕਰਤਾ ਜੀ ਅੱਜ
ਬਾਈ ਟਰੈਕਟਰ ਦੀ ਆਵਾਜ਼ ਦੀ ਫੈਨ ਹੋ ਗਏ।
ਆਵਾਜ਼। ਹਾਂ ਠੀਕ ਹੈ, ਹਾਂਜੀ ਲੱਗਦਾ ਜੀ।
ਬਾਈ ਸਾਡਾ ਘੈਂਟ ਬਹੁਤ ਹੈ, ਸਾਊ ਵੀ ਬਹੁਤ ਹੈ, ਪਰ ਸਾਡੇ ਨਾਲ ਲੱਗਦਾ ਥੋੜਾ ਜਿਹਾ।
ਹਾਂ ਹਾਂ
ਹੁਣ ਕਿਹਾ ਵੀ ਵੀਡੀਓ ਬਣਾ ਦੇ ਬਾਈ, ਕਹਿੰਦਾ ਵੀ ਗਿਆਰਾਂ ਸੌ ਰੁਪਇਆ ਲਊ।
ਵੀਡੀਓ ਬਣਾਉਣ ਦਾ
ਹਾਂ, ਜੇ ਕਿਸੇ ਨੂੰ ਦੱਸ ਦਿਆ ਕਹਿੰਦਾ ਯਕੀਨ ਕੋਈ ਨਹੀਂ ਕਰਨਾ ਵੀ ਪਾਲ ਨੇ ਗਿਆਰਾਂ ਸੌ ਮੰਗਿਆ ਹੋਊ।
ਠੀਕ ਆ। ਅੱਛਾ
ਕਹਿੰਦਾ ਕਿੰਨੇ ਪੈਸੇ ਲੈਣੇ ਆ?
ਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਮਿੱਤਰੋ ਅੱਜ ਆਪਾਂ ਟਰੈਕਟਰ ਦੇਣਾ ਜੀ ਨਵਾਂ Indofarm ਤੀਹ ਪਚਵੰਜਾ ਥ੍ਰੀ ਸਪੀਡ ਵਾਲਾ ਜੀ, ਠੀਕ ਹੈ। ਤੇ ਆਪਾਂ ਨੇ ਵਿੱਚ ਟਰੈਕਟਰ ਵੀ ਕੱਟਿਆ ਜੀ farmtrac ਸੱਠ ਉੱਨੀ ਮਾਡਲ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਵੀਡੀਓ ਪੂਰੀ ਦੇਖਿਓ, ਬਣੇ ਰਹੋ ਬਲੌਗ ਦੇ ਵਿੱਚ। ਤੇ ਬਾਕੀ ਬਾਈ ਆਪਾਂ ਨੇ ਟਰੈਕਟਰ ਦੇਣਾ ਜੀ ਤੀਹ ਪਚਵੰਜਾ ਡੀ I H T, ਠੀਕ ਹੈ ਜੀ, ਚਾਰ ਸਪੀਡਾਂ ਵਾਲਾ, ਲੋ ਹਾਈ ਮੀਡੀਅਮ 'ਚ ਵੀ ਕਹਿ ਦਿੰਦੇ ਆ, ਇਹਦੇ ਬਹੁਤ ਨਾਮ ਨੇ ਬਾਈ, ਠੀਕ ਹੈ ਜੀ। ਸੋਲਾਂ ਦੇ ਟਾਇਰ ਵਾਲਾ ਟੌਪ ਵਾਲਾ ਮਾਡਲ ਹੈ ਜੀ ਇਹ, ਠੀਕ ਹੈ ਜੀ। ਬਾਕੀ ਮਾਮਾ ਜੀ ਨਾਲ ਕਰਾਉਂਦੇ ਮੁਲਾਕਾਤ। ਮਾਮਾ ਜੀ ਇੱਧਰ ਨੂੰ ਆ ਜਾਓ ਮਾੜਾ ਜਿਹਾ, ਅੱਗੇ ਨੂੰ ਆ ਜਾਓ ਮਾਮਾ ਜੀ ਥੋੜ੍ਹਾ ਜਿਹਾ।
ਅੱਗੇ ਲੱਗੀ।
ਹੋਰ ਮਾਮਾ ਜੀ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਜੀ।
ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਜੀ, ਕਰਤੀਆਂ ਜੀ ਵਧਾਈਆਂ ਅੱਜ ਬਾਈ ਨਾਲ ਵੱਲ।
ਬਹੁਤ ਵਧੀਆ, ਵਧਾਈਆਂ ਕਰਤੀਆਂ। ਤੇਰਾ ਚੈਨਲ ਦੇਖਣ ਸਾਰਿਆਂ ਨੂੰ, ਛੋਟਿਆਂ ਨੂੰ ਪਿਆਰ, ਬਰਾਬਰ ਦੇ ਸਤਿ ਸ਼੍ਰੀ ਅਕਾਲ।
ਅੱਛਾ ਠੀਕ ਹੈ ਜੀ, ਠੀਕ ਹੈ ਜੀ,
ਜਿਹੜੇ ਬਜ਼ੁਰਗ ਉਹਨਾਂ ਦੇ ਗੋਡੀ ਹੱਥ, ਮਹਾਰਾਜ ਸਭ ਨੂੰ ਰਾਜੀ ਰੱਖੇ, ਕਿਰਪਾ ਰੱਖੇ।
ਠੀਕ ਹੈ ਜੀ,
ਟਰੈਕਟਰ ਦੇ ਰਹੇ ਹਾਂ ਆਪਾਂ ਅੱਜ ਆਪਣਾ ਫੇਵਰੇਟ ਏਰੀਆ ਬੇਲਾ ਹੈ।
ਠੀਕ ਹੈ, ਬਿਲਕੁਲ ਜੀ। ਉਸ ਏਰੀਏ 'ਚ ਆਪਣੇ ਕਈ ਟਰੈਕਟਰ ਗਏ ਹੋਏ ਨੇ।
ਟਰੈਕਟਰ ਬਹੁਤ ਨੇ ਆ ਉਸ ਏਰੀਏ ਦੇ ਬੰਦੇ ਬੜੇ ਵਧੀਆ ਜਿਹੜੇ ਮੁੱਕ ਦੀ ਗੱਲ ਮੈਂ ਪਹਿਲਾਂ ਵੀ ਗੱਲ ਕਰੀ ਇੱਕ ਦੋ ਵਾਰ।
ਹਾਂਜੀ ਹਾਂਜੀ, ਜਿੰਨੇ ਬਾਈਆਂ ਕੋਲ ਗਏ ਹੋਏ ਆ, ਕਾਲੇ ਬਾਈ ਨੇ ਹੋ ਗਏ।
ਕਾਲੇ ਬਾਈ ਕਾਲੇ ਬਾਈ ਨੇ ਸੌਦਾ ਕਰਵਾਇਆ ਜਿਹੜਾ ਰਸੂਲਪੁਰ ਵਾਲਾ ਬਾਈ, ਉਹਨਾਂ ਕੋਲੋਂ ਟਰੈਕਟਰ ਦਿੱਤੇ ਸੀਗੇ ਆਪਣੇ ਦੋ ਹਜ਼ਾਰ ਇੱਕੀ ਚ।
ਠੀਕ ਹੈ ਜੀ, ਠੀਕ ਹੈ ਜੀ। ਇੱਕੀ ਚ ਹਾਂ, ਜਦੋਂ ਆਪਾਂ ਏਜੰਸੀ ਕਰੀ ਸੀ।
ਹਾਂ, ਛੋਟਾ ਬਾਈ ਤੇ ਕਾਲਾ ਵੀਰ ਬੜੇ ਵਧੀਆ ਬੰਦੇ ਨੇ।
ਠੀਕ ਹੈ ਜੀ, ਠੀਕ ਹੈ ਜੀ,
ਮੈਂ ਵੀਰ ਨੂੰ ਦੱਸ ਕੇ ਹਟਿਆ, ਮੈਂ ਕਿਹਾ ਪੰਜ ਰੁਪਏ ਦਾ ਮਾਣ ਵੀ ਨਹੀਂ ਕਰਾਉਂਦੇ ਹੁੰਦੇ, ਜਮਾ ਅਸਲੀਅਤ ਹੈ ਵੀਰੇ।
ਬਿਲਕੁਲ ਜੀ, ਬਿਲਕੁਲ। ਠੀਕ ਹੈ,
ਗੱਲ ਪੱਕੀ।
ਹਾਂ, ਨਹੀਂ ਉਰੇ ਬਹੁਤ ਬੰਦੇ ਆਉਂਦੇ ਆ,
ਮੇਰਾ ਵੀ ਬਹੁਤ ਪੁਰਾਣਾ ਵਾਹ ਉਹਨਾਂ ਨਾਲ।
ਬਿਲਕੁਲ ਜੀ,
ਅਗਲਾ ਐਂ ਉਂਗਲੇ ਖੜਾ ਕਰਦਾ ਵੀ ਪੰਜ ਦੇ,
ਹਾਂਜੀ।
ਹਾਂ ਬਿਲਕੁਲ ਜੀ, ਬਿਲਕੁਲ,
ਉਹ ਪੰਜ ਸੱਤ ਵੀ ਨਹੀਂ ਦੇ ਹੁੰਦਾ, ਸੌਦਾ ਪੂਰਾ ਪੂਰਾ ਦਿੰਦੇ ਆ, ਉਹ ਸੌਦਾ ਹੀ ਰਹਿ ਜਾਂਦਾ।
ਹਾਂਜੀ ਠੀਕ ਹੈ ਜੀ।
ਬਾਈ ਤਾਂ ਖਰਚਾ ਵੀ ਕੋਲ ਤੇ ਕਰ ਦੂ ਕਾਲੇ ਬਾਈ ਨੂੰ, ਬੜੇ ਘੈਂਟ ਮੁੰਡਾ।
ਤੇ ਬਾਈ ਨਾਲ ਮਾਮੇ ਆਪਾਂ ਹੀ ਪਰਸੋਂ ਹੀ ਕਰਕੇ ਆਏ ਸੀ ਸੌਦਾ।
ਪਰਸੋਂ ਕਰਕੇ ਤੇ ਵੀਰ ਨੇ ਬੁਲਾਇਆ ਤਾਂ ਆਪਾਂ ਨੂੰ, ਤੇ ਬਾਈ ਦੇ ਖੇਤ 'ਚ ਗਏ ਤੇ ਚਲੋ ਵੀਰ ਨੇ ਵੀ ਆਪਣੀ ਗੱਲ ਮੰਨ ਲਈ।
ਹਾਂਜੀ ਹਾਂ ਹਾਂ ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂ ਠੀਕ ਹੈ ਜੀ।
ਬਾਈ ਦਾ ਟਰੈਕਟਰ ਕੱਟ ਲਿਆ ਆਪਾਂ ਨੇ ਵਿੱਚ farmtrac ਸੱਠ ਘੈਂਟ ਹੈ, ਥੋੜਾ ਕਾਗਜ਼ਾਂ ਦੇ ਕੱਟ ਘੈਂਟ ਹੈ ਹਲੇ, ਕਾਪੀ ਬਣਨ ਨੂੰ ਟਾਈਮ ਲੱਗਣਾ, ਹੁਣ ਘੈਂਟ ਆਪਾਂ ਬਣਾਉਂਗੇ ਉਹਨੂੰ, ਕਾਪੀ ਬਣੇ ਤੇ ਹੀ ਜ਼ਿਆਦਾ ਘੈਂਟ ਬਣਨਾ ਉਹਨੇ।
ਟਰੈਕਟਰ ਬਾਈ ਵਾਲਾ ਵੀ ਘੈਂਟ ਹੈ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਨਹੀਂ ਜੀ, ਕਾਪੀ ਨਾਲੇ ਸਾਰਾ ਹਾਲ ਤਾਂ ਅੱਧ ਮੁੱਲੇ ਹੈ।
ਹਾਂਜੀ ਹਾਂਜੀ ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ, ਕੋਈ ਗੱਲ ਨਹੀਂ ਜੀ।
ਹਾਂ, ਹੁਣ ਕਾਗਜ਼ ਬਣਾ ਕੇ ਦਵਾਂਗੇ ਆਪਾਂ, ਟਰੈਕਟਰ ਵਧੀਆ ਨਿਆਣੇ ਵਾਲਾ ਨੂੰ।
ਚਲੋ ਉਹ ਉਹ ਹੁਣ ਆਪਣੀ ਜ਼ਿੰਮੇਵਾਰੀ ਹੈ ਕਹਾਂ।
ਹਾਂ ਹਾਂ, ਕੋਈ ਚੱਕਰ ਨਹੀਂ, ਉਹਦਾ ਆਪਾਂ ਬਣਾ ਕੇ ਤੋਰਨਾ ਟਰੈਕਟਰ, ਆਪਾਂ ਦੇਣਾ ਹੀ ਨਹੀਂ ਪਹਿਲਾਂ ਕਿਸੇ ਨੂੰ।
ਹਾਂਜੀ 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 ਬਿਲਕੁਲ ਜੀ, ਬਿਲਕੁਲ।
ਸ਼ਾਇਦ ਆਪਾਂ ਦੋ ਚਾਰ ਦਿਨ ਵੀਡੀਓ ਵੀ ਨਾ ਪਾਈਏ।
ਤੇ ਬਾਈ ਨਾਲ ਦਾ ਕੰਮ ਬਾਈ ਲੇਜ਼ਰ ਕਰਾਦਾ।
ਲੇਜ਼ਰ ਕਰਾ ਦਾ, ਹਾਂਜੀ।
ਠੀਕ ਹੈ ਜੀ, ਕਿਵੇਂ ਵਧੀਆ ਚੱਲਦਾ ਬਾਈ ਕੰਮ?
ਕਰਾਹੀ ਕਰਾਹੀ ਕਰੂਈ ਦਾ ਕੰਮ ਕਰਦੇ।
ਕਰਾਹੀ ਦਾ ਕੰਮ ਆ, ਠੀਕ ਹੈ ਜੀ। ਤੇ
ਵਧੀਆ ਚੱਲੂ ਵੀਰੇ ਟਰੈਕਟਰ, ਟੈਨਸ਼ਨ ਫਰੀ ਹੋ।
ਚਲੋ ਬਾਕੀ ਉਹ ਵੀ ਬਾਈ ਨੂੰ ਆਪੇ ਪਤਾ ਲੱਗ ਜਾਣਾ ਵਰਤ 'ਚ, ਠੀਕ ਹੈ ਜੀ।
ਹਾਂ ਹਾਂ, ਸਹੀ ਗੱਲ ਹੈ।
ਤੇ ਬਾਈ ਨੇ ਬਾਈ ਨੇ ਦੇਖ ਕੇ, ਕਿਉਂਕਿ ਉਸ ਏਰੀਏ ਵਿੱਚ ਆਪਣੇ ਤਕਰੀਬਨ ਬਾਈ ਗਿਆਰਾਂ ਬਾਰਾਂ ਟਰੈਕਟਰ ਗਏ ਹੋਏ ਨੇ ਖੋਖਰਾਂ ਤੋਂ ਲੈ ਕੇ ਜੇ ਆਪਾਂ ਦੇਖੀਏ ਸਾਰੇ ਹੀ।
ਬਾਈ ਦਾ ਟਰੈਕਟਰ ਦੇਖ ਕੇ ਚੱਲਦਾ ਲੈ ਕੇ ਗਿਆ ਜਿਹੜੇ ਬਾਈ ਕਾਲੇ ਬਾਈ ਉਹਨੇ ਤਾਂ ਬਾਈ ਦੇ ਬਹੁਤ ਕਲੋਜ਼ ਹੈ,
ਕਾਲੇ ਬਾਈ ਨਾਲ ਮੇਰਾ ਕਲੋਜ਼ ਆ ਬਹੁਤ।
ਠੀਕ ਹੈ, ਠੀਕ ਹੈ, ਠੀਕ
ਬਹੁਤ ਕਲੋਜ਼ ਹੈ, ਉਹਨਾਂ ਦਾ ਚੱਲਦਾ ਦੇਖਿਆ ਉਹ ਵੀਰ ਦਾ ਟਰੈਕਟਰ।
ਟਰੈਕਟਰ
ਠੀਕ ਹੈ ਜੀ, ਠੀਕ
ਹਾਂ, ਵੀਰ ਨੇ
ਉੱਤੇ ਉਹਨਾਂ ਦਾ ਚੱਲਦਾ ਦੇਖ, ਚੱਲਦਾ ਦੇਖ।
ਠੀਕ ਹੈ ਜੀ, ਠੀਕ।
ਆਪਾਂ ਨੇ ਗੇੜੇ ਥੋੜ੍ਹੇ ਮਰਵਾਏ, ਸੱਤ ਅੱਠ ਗੇੜੇ ਮਾਰਤੇ।
ਛੋਟੇ ਕੋਲ ਵੀ ਆ,
ਨਾ ਨਹੀਂ, ਪਹਿਲੇ ਕਿਹੜੇ ਸੌਦਾ ਬਣ ਗਏ,
ਪਹਿਲਾ ਗੇੜਾ ਸੌਦਾ ਹੋ ਗਿਆ।
ਇਹੀ ਆ, ਇਹਦੇ ਨਾਲ ਦਾ ਹੀ ਆ। ਛੋਟੇ ਕੋਲ ਵੀ ਇਹਦੇ ਨਾਲ ਦਾ ਹੀ ਆ।
ਛੋਟੇ ਕੋਲ ਇਹਦੇ ਨਾਲ ਦਾ ਹੈ ਤੇ ਕਾਲੇ ਬਾਈ ਕੋਲ ਛੋਟਾ ਹੈ।
ਛੋਟਾ ਉਹ
ਉਹਦੇ ਕੋਲ ਛੋਟਾ ਜੀ।
ਕਾਲਾ ਬਾਈ ਛੋਟੇ ਟਰੈਕਟਰ ਵੱਧ ਚਲਾਉਂਦਾ Indofarm, ਉਹਦੇ ਕੋਲ ਵੱਡਾ
ਵੱਧ ਵੱਧ
ਉਹਦਾ ਮੰਮੀ ਸਾਰਾ ਮੈਂ ਤਾਂ ਬਿਆਲੀ ਪਾਵਰ ਦਾ ਹੀ ਹੈ, ਬਿਆਲੀ ਪਾਵਰ ਦਾ ਹੀ ਟਰੈਕਟਰ ਹੈ।
ਟਰੈਕਟਰ ਉਹ ਘੱਟ ਚਲਾਉਂਦਾ, ਉਹ ਬਿਆਲੀ ਦਾ।
ਠੀਕ ਹੈ ਜੀ, ਲਿਆਓ ਕਰੀਏ ਡਿਲੀਵਰੀ ਫਿਰ।
ਹਾਂ ਚਲੋ ਠੀਕ ਹੈ ਵੀਰੇ, ਹਲੇ ਥੋੜੀ ਪੌਣ ਪੈ ਗਈ ਹੈ ਤਾਂ ਵਹਿਮ ਜਾਂ ਬਾਹਮਣ ਵਾਦੇ, ਪਰ ਮੇਰਾ ਮਨ ਹੈ ਵੀ ਦਸ ਮਿੰਟ ਹੋਰ ਰੁਕ ਜਾਈਏ ਹਲੇ, ਬਾਰਾਂ ਵਜੇ ਫਿਰ ਤੋੜ ਦੇ ਬਾਈਕ।
ਲਿਆਓ ਜੀ ਲਿਆਓ। ਹਾਂਜੀ, ਨਾ ਰੁਕ ਜਾਓ ਜੀ। ਨਾ ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ।
ਠੀਕ ਨੀ ਗੱਲ? ਚਲੋ ਫਿਰ ਬਣਾ ਲਈ ਫਿਰ। ਬਾਈਆਂ ਮਾਤਾ ਜੀ, ਜੀ ਇੱਧਰ ਮੂੰਹ ਕਰ ਲਓ, ਆ ਜਾਓ ਇੱਧਰ ਨੂੰ।
ਚਾਬੀ ਦੇਣ ਲੱਗੇ ਬਾਈ।
ਚਲੋ ਬਾਈ, ਕਈ ਦਿਨ ਤੇ ਆਪਾਂ ਨੂੰ ਵੀਰਾਂ ਦੇ ਮੈਸੇਜ ਆਏ ਆ ਵੀ ਤੁਸੀਂ ਬਾਈ ਟਰੈਕਟਰ ਨਹੀਂ ਸੇਲ ਕਰਿਆ। ਵੈਸੇ ਇੱਕ ਦੋ ਟਰੈਕਟਰ ਦਿੱਤੇ ਨੇ ਆਪਾਂ, ਹਫ਼ਤਾ ਕੁ ਪਹਿਲਾਂ ਦਿੱਤਾ, ਉਹਦੀ ਆਪਾਂ ਆਪਣੀ ਵੀਡੀਓ ਨਹੀਂ ਬਣੀ ਹੈਗੀ, ਉੱਦਣ ਮੈਂ ਕਿਤੇ ਗਿਆ ਹੋਇਆ ਸੀਗਾ। ਤੇ ਅੱਜ ਆਪਣਾ ਚੱਲਿਆ ਜੀ ਤੀਹ ਪਚਵੰਜਾ ਟਰੈਕਟਰ, ਠੀਕ ਹੈ ਜੀ, ਲੋ ਹਾਈ ਮੀਡੀਅਮ ਦੇ ਵਿੱਚ, ਜਿਹਨੂੰ ਆਪਾਂ ਚਾਰ ਸਪੀਡਾਂ ਵਾਲਾ ਵੀ ਕਹਿ ਦਿੰਦੇ ਆ, ਥ੍ਰੀ ਸਪੀਡ ਵੀ ਕਹਿ ਦਿੰਦੇ ਆ, ਕੋ ਕੋਈ ਇਹਨੂੰ ਘੋੜਾ ਗੇਅਰ ਵਾਲਾ ਕਹਿ ਦਿੰਦਾ, ਠੀਕ ਹੈ ਜੀ। ਤੇ ਬਾਈ ਇਹਨਾਂ ਨੇ ਆਪਾਂ ਨੂੰ ਟਰੈਕਟਰ ਵੀ ਵਿੱਚ ਕਟਾਇਆ farmtrac. ਤੇ ਬਾਕੀ ਆਪਾਂ ਥੋੜ੍ਹੀ ਥੋੜ੍ਹੀ ਜਿਹੀ ਮਾਮਾ ਜੀ ਨਾਲ ਕਰਾਉਂਦੇ ਇੰਟਰੋਡਕਸ਼ਨ ਵੀਡੀਓ ਦੇ ਵਿੱਚ।
ਠੀਕ ਹੈ ਜੀ। ਤੇ ਬਾਈ ਚਾਬੀ ਦੇਤੀ ਹੁਣ। ਠੀਕ ਹੈ ਜੱਗੂ ਵੀਰੇ ਨੇ। ਤੇ ਬਾਈ ਇਹਨਾਂ ਨੇ ਸਾਰਾ ਪਰਿਵਾਰ ਆਏ ਜੀ। ਠੀਕ ਹੈ ਜੀ, ਬਹੁਤ ਵਧੀਆ। ਆਹ ਲੈ ਫੜਾ ਚੱਲਦੀ ਹੈ ਜੀ।
ਤੇਲ ਪੰਪ ਤੇ ਪਵਾ ਲਿਓ।
ਤੇ ਬਾਈ ਬਾਈ ਇਹਨਾਂ ਦਾ ਪਰਿਵਾਰ ਤਕਰੀਬਨ ਸਾਰੇ ਹੀ ਆਇਆ ਹੋਇਆ ਟਰੈਕਟਰ ਲੈਣ, ਕੋਈ ਕੋਈ ਆਉਂਦਾ ਨਹੀਂ ਤਾਂ ਜ਼ਿਆਦਾਤਰ ਬੰਦੇ ਆਪੇ ਆਉਂਦੇ ਹੁੰਦੇ ਨੇ। ਬਾਈ ਇਹਨਾਂ ਦੀ ਫੈਮਿਲੀ ਸਾਰੀ ਆਈ ਹੋਈ ਆ। ਹੋਰ ਬਾਲਾ ਜੀ, ਉਹ ਬਾਲਾ ਜੀ, ਹੋਰ ਜੀ ਕਰਤੀਆਂ ਵਧਾਈਆਂ।
ਹਾਂਜੀ, ਵਧੀਆ ਵੀਰੇ, ਚੱਕਦਾ ਅੱਜ ਕੰਮ।
ਟਰੈਕਟਰ ਆਪਾਂ ਨੇ ਬਾਈ ਦੇਣੇ ਆ ਮਹਾਰਾਜ ਦੀ ਕਿਰਪਾ ਨਾਲ ਤਿੰਨ ਚਾਰ ਹੋਰ, ਦੋ ਦੋ ਟਰੈਕਟਰ ਆਪਾਂ ਨੇ ਇੱਕ ਦੇਣੇ ਨੇ।
ਹਾਂ, ਬੁਕਿੰਗ ਮਾ ਚੱਲਦੇ ਸਾਰੇ ਹੁਣ, ਐਡਵਾਂਸ ਬੁਕਿੰਗ ਹੋਣ ਲੱਗ ਗਈ ਇੰਡੋ ਦੀ।
ਹਾਂਜੀ, ਬਾਕੀ ਜਿਹੜੇ ਆਪਣੇ ਟਰੈਕਟਰ ਨਵੇਂ ਨੇ ਉਹ ਵੀ ਆਪਾਂ ਤੁਹਾਨੂੰ ਉਦੋਂ ਦਿੱਤਾ ਆਪਾਂ ਨੇ ਪਰਸੋਂ ਚੌਥੇ ਟਰੈਕਟਰ ਟਰੈਕਟਰ ਦੋ ਦੇ ਦਿੱਤੇ, ਦੋ ਟਰੈਕਟਰ।
ਹੈਂ ਓਏ,
ਹਾਂਜੀ
ਮੈਂ ਕਿਹਾ ਐਡਵਾਂਸ ਬੁਕਿੰਗ ਹੋਣ ਲੱਗ ਗਈ ਹੁਣ, ਟਰੈਕਟਰ ਵੀ ਵਧੀਆ ਵਧੀਆ ਕੱਟਣ ਲੱਗ ਗਏ।
ਹਾਂਜੀ ਹਾਂਜੀ ਬਾਈ, ਚਲੋ ਵਧੀਆ ਬਾਈ। ਹੂੰ ਤੇ ਲੋ ਬਾਈ ਚੱਲੇ ਜੀ ਆਪਣਾ Indofarm ਤੀਹ ਪਚਵੰਜਾ ਡੀ I four ਸਪੀਡਾਂ ਵਾਲਾ, ਬੇਲੇ ਦੇ ਕੋਲ ਰਾਮਪੁਰ ਫਸਿਆ ਪਿੰਡ ਪੈਂਦਾ ਜੀ, ਉੱਥੇ ਚੱਲਿਆ ਜੀ। ਤੇ ਬਾਈ ਨਾਲ ਦਾ ਹਾਂ ਮੁੰਡਾ ਹਰੀ ਪੱਗ ਬੰਨ ਗਿਆ ਬਾਈ ਸਪੈਸ਼ਲ।
ਕਹਿੰਦਾ ਪੱਗ ਵੀ ਹਰੀ ਬੰਨ ਗਿਆ ਟਰੈਕਟਰ ਨਾਲ ਦੀ।
ਲੈ ਜੀ ਕਰਤਾ ਜੀ ਅੱਜ
ਬਾਈ ਟਰੈਕਟਰ ਦੀ ਆਵਾਜ਼ ਦੀ ਫੈਨ ਹੋ ਗਏ।
ਆਵਾਜ਼ ਦੇ ਦੁੱਧ ਵੀਰੇ।
ਕਹਿੰਦਾ ਜਿਹੜਾ ਇੰਜਣ ਦੀ ਆਵਾਜ਼ ਹੁੰਦੀ ਨਾ ਗੜ ਗੜ।
ਇਹ ਨਾ ਨਾ ਬਾਈ ਦਾ ਕੰਮ ਹੈਗਾ ਲੇਜ਼ਰ ਕਰਾ ਦਾ।
ਅੱਛਾ,
ਅਸੀਂ ਪਰਸੋਂ ਹੀ ਜਾ ਕੇ ਸੌਦਾ ਕਰਕੇ ਆਏ ਟਰੈਕਟਰ ਦਾ।
ਹਾਂ
ਬਾਈ ਕੋਲ ਹੈਗਾ ਸੀ ਫਾਰਮ ਸੱਠ, ਉੱਥੇ ਆਪਣੇ ਤਕਰੀਬਨ ਉਸ ਪਿੰਡ ਪਿੰਡ ਵਿੱਚ ਆਪਣੇ ਛੇ ਸੱਤ ਟਰੈਕਟਰ ਗਏ ਵੇ ਨੇ।
ਹੂੰ Indofarm
ਹਾਂ, ਉਹਦੇ ਕਰਕੇ ਬਾਈ ਨੇ ਉਹਨਾਂ ਦੇ ਟਰੈਕਟਰ ਦੇਖੇ ਚਲਾ ਕੇ, ਉਹ ਨਾ ਮਤਲਬ ਕਿ ਕਰਾ ਕਰੂ ਤੇ ਵੀ ਮਾੜਾ ਮੋਟਾ ਕਰਦੇ ਸਾਰੇ।
ਹੂੰ ਵਧੀਆ ਤੇ ਕੰਮ ਕਰਦਾ।
ਹਾਂ, ਉੱਧਰ ਮਤਲਬ ਕਿ ਖੇਤੀ ਹੈਗੀ ਸੋਹਣੀ ਦਰਿਆ ਦੇ ਨਾਲ ਨਾਲ ਨਾ, ਉਹਨਾਂ ਕੋਲ ਸਾਰੇ ਵੀਰਾਂ ਕੋਲ ਜ਼ਮੀਨ ਵਧੀਆ।
ਠੀਕ ਹੈ, ਠੀਕ ਹੈ।
ਤੇ ਉਹਨਾਂ ਦੀ ਬਾਈ ਇਹਨਾਂ ਨੇ ਦੇਖਿਆ ਚਲਾ ਚਲੂ ਕੇ, ਤਾਂ ਕਰਕੇ ਬਾਈ ਦਾ ਇੱਕੋ ਲੱਖ ਮੂਡ ਬਣਿਆ ਲੈਣ ਦਾ।
ਹਾਂ ਠੀਕ।
ਹਾਂ, ਫੇਰ ਇਹਦਾ ਬਾਈ ਦਾ ਥੋੜ੍ਹਾ ਜਿਹੜੀ ਵਿੱਚ ਟਰੈਕਟਰ ਕੱਟਿਆ, ਇਹਦੇ ਬਾਈ ਨੇ ਆਰ ਸੀ ਨਹੀਂ ਬਣਾਈ, ਬਿੱਲੇ ਸੀ ਇਕੱਲੇ।
ਹੂੰ ਅੱਛਾ ਅੱਛਾ।
ਉਹ ਫਿਰ ਚਲੋ ਆਪਾਂ ਨੇ ਕਹਿ ਵੀ ਆਰ ਸੀ ਦੀ ਆਪੇ ਬਣਾ ਲੂੰਗੇ।
ਹੂੰ
ਤੇ ਕਈ ਵਾਰ ਹੁੰਦਾ ਕਿ ਬੰਦਾ ਗੌੜਦਾ ਨਹੀਂ, ਉਹ ਉੱਕਣੇ ਹੀ ਬਸ ਉਹ ਲੈ ਲੈ ਬਿੱਲ ਲੈ ਲੈ, ਉਹ ਬਣਾਈ ਨਹੀਂ ਕਿ ਚਲੋ ਆਰ ਸੀ ਬਾਈ ਉਹਦੀ ਬਣ ਜੂਗੀ।
ਗੌਰ ਦਾ ਨਹੀਂ ਵੀ ਕਿਆ ਕਰਨੀ, ਚੱਲੀ ਜਾਂਦਾ।
ਆਪਾਂ ਉਹਦੀ ਵੀਡੀਓ ਜਦੋਂ ਸਾਡੇ ਕੋਲ ਟਰੈਕਟਰ ਆ ਜਾਊਗਾ ਉਹਦੇ
ਆਰ ਸੀ ਆ ਜੂਗੀ।
ਤੇ ਬਾਅਦ ਚ ਪਾ ਲਈ।
ਡਾਕੂਮੈਂਟ ਹੋ ਤੇ ਪੂਰੇ ਪੰਜ ਸੱਤ ਦਿਨ ਤੇ ਫੇਰ ਵਾਂਗੇ। ਟਰੈਕਟਰ ਤਾਂ ਬਾਈ ਜਮਾਂ ਹੀ ਸਾਫ਼ ਹੈ, ਉੱਨੀ ਮਾਡਲ ਹੈ।
ਹਾਂ
ਠੀਕ ਹੈ ਜੀ। ਤੇ ਟਾਇਰ ਟੂਰ ਵੀ ਨਾਲ ਦੀ ਨੇ ਟਰੈਕਟਰ ਦੇ, ਵਧੀਆ ਟਾਇਰ ਨੇ। ਤੇ ਬਾਕੀ ਜਿੱਦਾਂ ਵੀ ਹੋਈ ਗੱਲਬਾਤ ਆਪਾਂ ਤੁਹਾਨੂੰ ਦੱਸਾਂਗੇ। ਤੇ ਬਾਕੀ ਥੋੜੀ ਜੀ ਮੁਲਾਕਾਤ ਬਾਈ ਪਾਲ ਬਾਈ ਨਾਲ ਪਹਿਲਾਂ ਵਿੱਚ ਰਹਿ ਗਈ। ਅੰਮਾ ਜੀ ਪਹਿਲਾਂ ਗੱਲਬਾਤ ਰਹਿ ਗਈ ਵਿੱਚ, ਹੈ ਨਾ ਜੀ?
ਪਾਲ ਬਾਈ ਦੀ ਗੱਲ ਕਰਦੇ ਤੇ ਬਾਈ ਸਾਡਾ ਘੈਂਟ ਬਹੁਤ ਹੈ, ਸਾਊ ਵੀ ਬਹੁਤ ਹੈ, ਪਰ ਸਾਡੇ ਨਾਲ ਲੱਗਦਾ ਥੋੜਾ ਜਿਹਾ।
ਹਾਂਜੀ ਹਾਂ, ਠੀਕ ਹੈ। ਹਾਂਜੀ ਲੱਗਦਾ ਜੀ। ਹਾਂ ਹਾਂ,
ਹੁਣ ਕਿਹਾ ਵੀ ਵੀਡੀਓ ਬਣਵਾ ਦੇ ਬਾਈ, ਕਹਿੰਦਾ ਵੀ ਗਿਆਰਾਂ ਸੌ ਰੁਪਇਆ ਲਊ।
ਵੀਡੀਓ ਬਣਾਉਣ ਦਾ।
ਹਾਂ, ਜੇ ਕਿਸੇ ਨੂੰ ਦੱਸ ਦਿਆ ਨਾ ਯਕੀਨ ਕੋਈ ਨਹੀਂ ਕਰਨਾ ਵੀ ਪਾਲ ਨੇ ਗਿਆਰਾਂ ਸੌ ਮੰਗਿਆ ਹੋਊ।
ਠੀਕ ਆ। ਅੱਛਾ
ਪਾਲ ਕਿੰਨੇ ਪੈਸੇ ਲੈਣੇ ਆ?
ਗਿਆਰਾਂ ਹਜ਼ਾਰ।
ਹਾਂ।
ਲੈ ਚਲੋ ਸ਼ੁਕਰ ਹੈ, ਧੰਨਵਾਦ, ਪ੍ਰੂਫ ਰਹਿ ਗਿਆ, ਪੱਕਾ ਰੱਖੂਗੇ।
ਹਾਂ
ਵੀਡੀਓ ਬਣਾਉਣ ਦਾ ਗਿਆਰਾਂ ਹਜ਼ਾਰ ਮੰਗਦਾ ਬਾਈ ਸਾਡਾ, ਗਿਆਰਾਂ ਹਜ਼ਾਰ ਸਾਨੂੰ ਨਹੀਂ ਬਣਦਾ।
ਇਹ ਇਹਨੂੰ ਕਿੰਨੇ ਆਉਣੇ?
ਕਿਹਨੂੰ ਆਉਂਦਾ ਦੋ ਚਾਰ ਸੌ
ਇਹਨੂੰ ਜਿਹੜਾ ਬਣਾਉਂਦਾ ਲੈ ਦੋ ਚਾਰ ਸੌ ਹੁੰਦਾ।
ਇੰਨੇ ਕੇ ਹੋਣੇ ਬਾਬੇ।
ਲੈ
ਗਿਆਰਾਂ ਹਜ਼ਾਰ ਤਾਂ ਅਸੀਂ ਟਰੈਕਟਰ ਨਹੀਂ ਬਚਾਇਆ,
ਚੱਲ ਬਾਈ ਐਂ ਕਰ, ਚੈਨਲ ਤੈਨੂੰ ਇੱਕ ਨੇ ਦੇ ਦੇਣਾ, ਤੂੰ ਜਿੰਨੇ ਆਏ ਤੇਰੇ।
ਤੁਸੀਂ ਤੁਸੀਂ
ਗਿਆਰਾਂ ਹਜ਼ਾਰ ਤਾਂ ਟਰੈਕਟਰ ਨਹੀਂ ਬਚਾਇਆ ਅਸੀਂ।
ਕਿੰਨੇ?
ਇੰਨਾ ਲਾਲਚ ਨਹੀਂ ਕਰਦੇ,
ਇੱਕ ਲੱਖ ਗਿਆਰਾਂ ਹਜ਼ਾਰ ਬਚਾਇਆ ਹੋਣਾ।
ਸਾਧਾਂ ਨੂੰ ਸੌਦਾ ਦਾ ਗਿਆ ਪਾਲ ਤੈਨੂੰ ਪੁੱਛ, ਇਹਦਾ ਰੱਬ ਨੂੰ ਪਤਾ।
ਨਹੀਂ ਨਹੀਂ, ਇੱਕ ਲੱਖ ਗਿਆਰਾਂ ਹਜ਼ਾਰ ਬਚਿਆ ਹੋਣਾ।
ਤੇ ਹਿੱਸਾ ਪਾ ਲੈ ਬਾਬੇ, ਹਿੱਸਾ ਪਾ ਲੈ,
ਹਾਂ ਹਾਂ, ਪੱਕੀ ਗੱਲ ਆ ਮਾਮਾ ਜੀ।
ਦਸ ਲੱਖ ਨਾ ਪੈ ਜੂ।
ਤੇ ਤਾਂ ਪੈਸੇ ਲੈਣੇ ਹੀ ਨਹੀਂ, ਤਾਂ ਵਾਧੇ ਘਾਟੇ ਚ ਖੜਨਾ, ਹਿਸਾਬ ਕਿਤਾਬ ਤੈਂ ਕਰਨਾ ਬਸ।
ਹਾਂ ਕਰ ਲਓ, ਮੈਂ ਨਹੀਂ ਕਰਨਾ ਸਾਫ, ਇਹ ਕੰਮ ਨਹੀਂ ਮੇਰੇ
ਹਾਂ
ਲੈ
ਤੇ ਆਉਣਾ। ਸਾਫ ਤਾਂ ਤੁਹਾਡਾ ਮੈਨੇਜਰ ਹੈਗਾ ਤੁਹਾਡਾ, ਕਰੂਗਾ ਹੁਣ।
ਮਾਮਾ ਜੀ, ਇਹ ਚੱਕਰ ਕਿਆ ਹੈ, ਜਿਹੜੇ ਆਪਣੇ ਦੂਏ ਜਿਹੜੇ ਐਂਟੀ ਆ ਉਹਨਾਂ ਨੂੰ ਐਂ ਲੱਗਦਾ ਵੀ ਇਹ ਪਤਾ ਨਹੀਂ ਕਿੰਨੇ ਕੁ ਪੈਸੇ ਕਮਾਉਂਦੇ ਆ।
ਬਸ ਬਸ
ਠੀਕ ਹੈ, ਜਿਹੜਾ ਕਰਦਾ ਆਪਾਂ ਨੂੰ ਪਤਾ।
ਹਾਂ
ਪਾਲ ਵੀਰ ਮਸ਼ਹੂਰੀ ਕਰਦਾ ਹੋਣੀ ਪੂਰੀ
ਹਾਂ ਨਹੀਂ ਮਸ਼ਹੂਰੀ ਪੂਰੀ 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 ਕਰ
ਹਾਂ, ਤੁਹਾਨੂੰ ਬਚਦਾ ਹੀ ਕੁਛ, ਇਹਦਾ ਮਤਲਬ ਲੱਛਣ ਦੇ ਕੇ ਕਰਦਾ।
ਸੇਵਾ, ਸੇਵਾ ਕਰਦੇ, ਸੇਵਾ ਸੇਵਾ ਕਰਦੇ ਆ।
ਲੱਛਣ ਦੇਖ, ਲੱਛਣ ਦੇ ਲੈ ਲੱਛਣ ਹੈ।
ਸੇਵਾਦਾਰ ਹੈ,
ਆ ਬਾਰਾਂ ਮਾਡਲ ਮੋਟਰਸਾਈਕਲ ਆ, ਜੇ ਇੰਨੀ ਕਮਾਈ ਹੁੰਦੀ ਕੱਦਾ ਬਦਲਿਆ ਵਾ ਹੁੰਦਾ।
ਰਾਜ ਨਹੀਂ ਸੇਵਾ।
ਅੱਛਾ,
ਦੋ ਹਜ਼ਾਰ ਪੱਚੀ ਆ ਗਿਆ, ਸਾਢੇ ਬਾਰਾਂ ਸਾਲ ਹੋ ਗਏ।
ਇਹਨਾਂ ਨੇ ਕਰਾਲੀ ਦੋ ਤਾਂ ਖੋਲੀ ਲਈ ਜੀ ਹਸਪੀਟਲ, ਬਣੇ ਡਾਕਟਰ ਵਿੱਚੇ ਨਰਸਾਂ, ਜਿਹਨਾਂ ਦਾ ਕੋਈ ਮੁੱਲ ਹੀ ਨਹੀਂ। ਜੱਦੀ ਏਜੰਸੀ ਲਈ ਹੈ। ਜੇ ਪੈਸੇ ਬਚੇ ਤਾਂ ਹੀ ਖਰੀਦੇ ਜੀ। ਆ ਵਿੱਚੇ ਬਾਜੂ ਨਾਲੇ ਮੇਰੀ ਇਹ ਠੀਕ ਹੈ।
ਨਾ ਵਿੱਚੇ ਪਊਗੀ ਬਾਈ, ਕੱਟਣਾ ਕੁਛ ਨਹੀਂ।
ਨਾਲੇ ਟੌਪ ਟੌਪ ਦੇ ਹਸਪੀਟਲ ਲਏ ਜੀ। ਇੱਕ ਢਿੱਲੋਂ ਹਸਪੀਟਲ ਹੈ, ਦੂਆ ਕਿਹੜਾ ਜੀ?
ਅੱਛਾ ਜੀ।
ਉਹਦਾ ਕਰਜ਼ਾ ਚੱਕ ਲਏ ਆ,
ਨਾਲੇ ਨਾਸਾਂ ਖਰੀਦ ਰਿਹਾ।
ਉਹਦਾ
ਉਹ ਤਾਂ ਬਾਈ
ਨਰਸਾਂ
ਕਰਜ਼ਾ ਚੱਕ ਲਏ।
ਉਹ ਵੀ ਆਪਾਂ ਨੇ ਕਹਾ ਬਾਈ ਵੇਚਣੀ ਮਾਮਾ ਜੀ ਦੱਸ ਦੋ ਉਹਦੇ ਬਾਅਦ
ਵੀ ਲੈ ਲਿਆ ਨਾਲੇ, ਨਰਸਾਂ ਵੀ ਨਾਲੇ, ਉਹ
ਵੇਚਣੇ ਵਾਸਤੇ ਲਏ ਪੁੱਤ,
ਹੈ ਜੀ, ਵੇਚਣੇ
ਵੀ ਡਾਕਟਰ
ਵੇਚਣੇ ਵਾਸਤੇ ਲਏ,
ਵਾਸਤੇ ਲੈ ਉਹ।
ਵੀ ਨਾਲੇ।
ਕਰਜ਼ਾ ਚੱਕ ਕੇ ਲਏ ਆ।
ਹਾਂ
ਹਾਂਜੀ,
ਹਾਲ ਤਾਂ ਪੈਸੇ ਲੱਗ ਗਏ, ਵਿਆਜ ਉੱਪਰ ਪੈਣ ਲੱਗ ਗਿਆ।
ਲੋਕੇਸ਼ਨ ਕਿੱਥੇ ਮਾੜੀ ਦੱਸਿਓ।
ਇੱਕ ਤਾਂ ਚੰਡੀਗੜ੍ਹ ਰੋਡ ਤੇ
ਹਾਂ,
ਠੀਕ ਹੈ ਜੀ,
ਖਾਲਸਾ ਸਕੂਲ ਤੇ ਥੋੜਾ ਜਿਹਾ ਅੱਗੇ ਟੱਪ ਕੇ ਸੱਜੇ ਪਾਸੇ,
ਅੱਗੇ ਜਾ ਕੇ ਨਾਲੇ ਢਿੱਲੋਂ
ਠੀਕ ਹੈ ਜੀ।
ਇੱਕ ਕੁਰਾਲੀ ਮਾਡਲ ਟਾਊਨ ਚ, ਤੇ ਆਪਣਾ ਜਿਹੜਾ ਸਰਕਾਰੀ ਹਸਪੀਟਲ ਉਹਦੇ ਬਿਲਕੁਲ ਸਾਹਮਣੇ, ਦੋਨੇ ਛੱਤੇ ਹੋਏ।
ਮਾਡਲ ਟਾਊਨ ਚ ਜੀ। ਛੱਤੇ ਹੋਏ ਆ ਦੋਨੇ? ਛੱਤੇ ਹੋਏ ਆ।
ਹਾਂ ਹਾਂ, ਇੱਕ ਨਵਜੋਤ ਨਰਸਿੰਗ ਹੋਮ ਹੈ,
ਠੀਕ ਹੈ ਜੀ ਬਾਈ ਇਹ ਆ।
ਦੋਨਾਂ ਵਿੱਚ ਦੋਨਾਂ ਦਾ ਸੱਠ ਅੱਠ ਹਜ਼ਾਰ ਰੁਪਏ ਕਿਰਾਇਆ ਲੱਗ ਗਿਆ ਜੀ ਆਉਣ।
ਵੈਰੀ ਗੁੱਡ।
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ।
ਜੋਤ ਉਹ ਤਾਂ ਕੀ ਸ਼ੱਕਰ ਲਈ ਜਾ ਕੇ ਆਪਣੇ ਪਾਲ ਗਿਆ ਹੁਣ ਕੰਮ ਨਿਬੇੜ ਦਈਏ, ਲੰਬਾ ਕੰਮ ਕਾਹਨੂੰ ਕਰਨਾ,
ਨਹੀਂ ਮੈਂ ਕਹਿੰਦਾ ਬਾਈ ਦੀ ਵੀ ਪਾਰਟਨਰਸ਼ਿਪ ਹੋਣੀ ਕਰ ਲਓ ਨਾਲੇ।
ਹੈਂ,
ਕਰ ਲੈ ਬਾਈ।
ਹਾਂ
ਕਰ ਲਓ, ਕੋਈ ਗੱਲ ਨਹੀਂ, ਕਰ ਲਓ, ਕਰ ਲਓ।
ਹੈ ਉੱਥੇ ਤੇਰੇ ਪੈਸੇ ਦੇਣੇ ਪੈਣਗੇ ਕਿਉਂਕਿ ਉਹ ਪੈਸੇ ਵਿਆਜ ਪਰ ਕੰਮ
ਦੇ
ਹਾਂ,
ਚੱਲਦਾ ਉੱਥੇ।
ਮੈਂ ਮੈਂ ਤਾਂ ਵਿਆਜ ਪਰ ਲੈ ਕੇ ਦੇ ਦੂੰਗਾ, ਕੋਈ ਗੱਲ ਨਹੀਂ।
ਚੱਲ ਠੀਕ ਹੈ।
ਪੰਜ ਸੱਤ ਲੱਖ ਮੇਰੇ ਕੋਲ ਹੈਗਾ,
ਚਲੋ ਨਵੇੜ ਲਓ
ਆ ਵਿੱਕੀ ਵੀਰਾ ਆਉਂਦਾ,
ਦੋ ਤਿੰਨ ਲੱਖ ਕਿਤੇ ਲੈ ਕੇ ਦਸ ਲੱਖ ਦੇ ਦੇਣਾ ਤੁਹਾਨੂੰ, ਕੋਈ ਗੱਲ ਤੇ
ਵਿੱਕੀ ਵੀਰਾ ਆਉਂਦਾ, ਜਿੰਨੇ ਪੈਸੇ ਮੇਰੇ ਪਏ ਉਹ ਮੇਰੇ ਕੱਢ ਦੇ, ਤੂੰ ਆਪਣਾ ਹਿੱਸਾ ਪਾ।
ਠੀਕ ਹੈ।
ਬਾਈ, ਇਹਨਾਂ ਦਾ ਤਾਂ ਇੱਕ ਨਹੀਂ ਚੱਲੀ ਜਾਂਦਾ ਸਾਰਾ ਦਿਨ ਉਰੇ ਕੰਮ।
ਇਹ ਭਾਈ ਇਹ ਸੌਕਣਾ ਦੋਵੇਂ ਕਰਦੀ ਰਹਿਣੀ ਆ।
ਠੀਕ ਹੈ ਜੀ। ਤੇ ਬਾਕੀ ਚਲੋ ਬਾਈ, ਤੇ ਜਿਹੜਾ ਟਰੈਕਟਰ ਆਊਗਾ ਆਪਾਂ ਤੁਹਾਨੂੰ ਹੋਰ, ਆਪਣੇ ਕੋਲ ਇੱਕ ਦੋ ਟਰੈਕਟਰ ਆਏ ਨੇ, ਸਾਡੇ ਜੌਂਡੀਅਰ ਵਾਲੇ ਵੀਰਾਂ ਕੋਲ ਵੀ ਇੱਕ ਦੋ ਟਰੈਕਟਰ ਆਏ ਨੇ ਪੁਰਾਣੇ, ਇਹਨਾਂ ਨੇ ਵੀ ਕੱਲ੍ਹ ਦਿੱਤਾ ਟਰੈਕਟਰ।
ਸਾਡਾ
ਤੇ ਬਾਕੀ ਆਪਾਂ ਨੇ ਦੋ ਤਿੰਨ ਟਰੈਕਟਰ ਹੋਰ ਦੇਣੇ ਨੇ ਸੈਕਿੰਡ ਹੈਂਡ। ਤੇ ਬਾਕੀ ਹੁਣ ਜਿਵੇਂ ਕਿ ਟਾਈਮ ਆ ਥੋੜ੍ਹਾ ਜਿਹਾ ਬਾਈ ਅੱਗੇ, ਹੁਣ ਜ਼ਿਮੀਂਦਾਰ ਕਿਸੇ ਨੇ ਲੈਣਾ ਨਵਾਂ ਜਾਂ ਪੁਰਾਣਾ, ਠੀਕ ਹੈ ਜੀ, ਕਿਉਂਕਿ ਮਹੀਨਾ ਦੋ ਮਹੀਨਾ ਥੋੜ੍ਹਾ ਕੰਮ ਦਾ ਠੰਡ ਸੀਗੀ, ਕਿਸੇ ਨੂੰ ਲੋੜ ਨਹੀਂ ਸੀਗੀ ਟਰੈਕਟਰ ਦੀ ਐਡੀ, ਅਤੇ ਹੁਣ ਥੋੜ੍ਹਾ ਜਿਹਾ ਕੰਮ ਚੱਲੂਗਾ ਬਾਈ ਫਰਵਰੀ ਮਾਰਚ ਦੇ ਵਿੱਚ। ਅਤੇ ਬਾਕੀ ਅੱਜ ਦੇ ਬਲੌਗ ਵਿੱਚ ਇੰਨਾ ਹੀ ਬਾਈ ਜੀ। ਕਿਸੇ ਵੀ ਵੀਰ ਨੇ Indofarm ਟਰੈਕਟਰ ਲੈਣਾ ਹੁੰਦਾ ਨਵਾਂ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਜੀ। ਅਤੇ ਨੰਬਰ ਮੈਂ ਹੁਣ ਆਪਣੇ ਮਾਮੇ ਦਾ ਹੀ ਪਾਉਣਾ ਬਾਈ, ਕਿਉਂਕਿ ਮੇਰੀਆਂ ਬਹੁਤ ਵੀਡੀਓ ਦੇ ਨੰਬਰ ਪਏ ਹੋਏ ਆ, ਮੈਨੂੰ ਫੋਨ ਬਹੁਤ ਜ਼ਿਆਦਾ ਆਉਂਦੇ। ਅਠਾਨਵੇਂ ਸੱਤ ਸੌ ਬਾਈ ਜ਼ੀਰੋ ਚੁਤਾਲੀ ਸਤਾਈ, ਇਹ ਨੰਬਰ 'ਤੇ ਕਾਲ ਕਰ ਲਿਆ ਕਰੋ ਜਿਹਨੇ ਵੀ ਕਰਨਾ ਹੁੰਦਾ, ਠੀਕ ਹੈ ਜੀ। ਜਿਹੜੇ ਉਹ ਨੰਬਰ ਚੱਲਦੇ ਨੇ ਬਾਈ, ਉਹਤੇ ਤਾਂ ਫੋਨ ਘੱਟ ਵੱਧੇ ਤੁਹਾਨੂੰ ਹੋਊਗਾ, ਤੁਸੀਂ ਇਸ ਨੰਬਰ 'ਤੇ ਕਾਲ ਕਰ ਲਿਆ ਕਰੋ ਅਠਾਨਵੇਂ ਸੱਤ ਸੌ ਬਾਈ ਜ਼ੀਰੋ ਚੁਤਾਲੀ ਸਤਾਈ। Indofarm ਬਾਰੇ ਜਿਹਨੇ ਵੀ ਕੋਈ ਜਾਣਕਾਰੀ ਲੈਣੀ ਹੈ, ਨਵਾਂ ਲੈਣਾ ਹੈ ਅਤੇ ਜਾਂ ਕੋਈ ਉੱਦਾਂ ਪੁੱਛਣੀ ਆ, ਟਰੈਕਟਰ ਦੇ ਰੇਟ ਪੁੱਛਣਾ, ਜੋ ਵੀ ਕੁਛ ਤੁਸੀਂ ਪੁੱਛਣਾ ਚਾਹੁੰਦੇ ਆ ਟਰੈਕਟਰ ਬਾਰੇ ਤਾਂ ਪੁੱਛ ਸਕਦੇ ਆ। ਬਾਕੀ ਆਪਣੇ ਨਵੇਂ ਟਰੈਕਟਰ ਆ ਗਏ ਜੀ, ਅਤੇ ਜਿਹੜੇ ਨਵੇਂ ਪਲੇਟਫਾਰਮ ਆ ਆਪਣੇ ਕੋਲ ਤਿੰਨ ਚਾਰ ਟਰੈਕਟਰ ਨੇ, ਉਹ ਵੀ ਆਪਣੇ ਕੋਲ ਆ ਜਾਣੇ ਟਰੈਕਟਰ, ਠੀਕ ਹੈ ਜੀ। ਅਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗਦੀ ਤਾਂ ਲਾਈਕ ਕਰਿਆ ਕਰੋ ਅਤੇ ਚੈਨਲ ਨੂੰ ਕਰਿਆ ਕਰਿਆ ਕਰੋ ਸਬਸਕ੍ਰਾਈਬ। ਅਤੇ ਬਾਕੀ ਕਿਸੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਸੇਲ ਕਰਨਾ ਹੁੰਦਾ ਤਾਂ ਵੀ ਜ਼ਰੂਰ ਦੱਸਿਆ ਕਰੋ, ਆਪਾਂ ਪੁਰਾਣੇ ਟਰੈਕਟਰ ਵੀ ਲੈ ਲੈਂਦੇ ਜੀ। ਅਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ, ਸਾਰੇ ਵੀਰਾਂ ਦਾ ਧੰਨਵਾਦ।